ਜੇਕਰ ਤੁਹਾਡੇ ਦੰਦ ਬਹੁਤ ਜ਼ਿਆਦਾ ਖਰਾਬ ਨੇ ਤਾਂ ਪੰਜ ਮਿੰਟਾਂ 'ਚ ਕਰੋ ਉਹਨਾਂ ਨੂੰ ਦੁੱਧ ਵਰਗੇ ਚਿੱਟੇ, ਤੇ ਜੇਕਰ ਬੁੱਲ ਕਾਲੇ ਨੇ ਤਾਂ ਬੁੱਲ ਵੀ ਸਹੀ ਹੋ ਜਾਣਗੇ ਤੁਹਾਡੇ ਬੁੱਲ। ਮਤਲਬ ਕਿ ਜੇਕਰ ਕਾਲੇ ਨੇ ਤਾਂ ਪੰਜ ਮਿੰਟਾਂ ਦੇ ਵਿੱਚ ਸਹੀ ਹੋ ਜਾਣਗੇ। ਇਹ ਤਰੀਕਾ ਵਰਤ ਕੇ ਦੇਖ ਲਿਓ। ਜਿਨ੍ਹਾਂ ਦੇ ਦੰਦ ਤੇ ਕਰੇੜਾ ਲੱਗਿਆ ਹੁੰਦਾ, ਬਿਲਕੁਲ ਹੀ ਖਰਾਬ ਹੋ ਚੁੱਕੇ ਹੁੰਦੇ ਨੇ, ਮਤਲਬ ਕਿ ਕੋਈ ਇਲਾਜ ਨਹੀਂ ਹੁੰਦਾ, ਬਰਸ਼ ਕਰੇ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਮਤਲਬ ਕਿ ਦੰਦ ਖਰਾਬ ਦੀ ਖਰਾਬ ਰਹਿੰਦੇ ਨੇ, ਤਾਂ ਇਹ ਚੀਜ਼ ਤੁਹਾਡੇ ਪੰਜ ਮਿੰਟਾਂ ਦੇ ਵਿੱਚ ਜਿਹੜੇ ਦੰਦ ਦੁੱਧ ਵਰਗੇ ਚਿੱਟੇ ਕੱਢ ਦੂ। ਤੇ ਬਾਕੀ ਬੁੱਲ ਆਪਣੇ ਕਾਲੇ ਹੁੰਦੇ ਆ ਜਾਂ ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਕਾਲੇ ਹੋ ਜਾਂਦੇ ਆ, ਉਹਨਾਂ ਨੂੰ ਵੀ ਇਹ ਮਤਲਬ ਕਿ ਜਿਹੜੇ ਲਾਲ ਕੱਢ ਦੂ ਬੁੱਲਾਂ ਨੂੰ। ਅਜਿਹਾ ਤਰੀਕਾ ਇਹ, ਅਜਿਹੀ ਇੱਕ ਇਹ ਚੀਜ਼ ਹੈ। ਤੇ ਇਹਦਾ ਨਾਂ ਵੀ ਦੱਸਦੇ ਹਾਂ ਆਪਾਂ, ਨਾਂ ਕੀ ਹੈ। ਤੇ ਸਭ ਤੋਂ ਪਹਿਲਾਂ ਆਪਾਂ ਦੱਸਦੀ ਵੀ ਇਹਨੂੰ ਤੁਸੀਂ ਘੱਟੋ ਘੱਟ ਇਹ ਚਾਲੀ ਪੰਜਾਹ ਮਿੰਟਾਂ ਦੇ ਵਿੱਚ ਕੁੱਟ ਕੇ ਤਿਆਰ ਕਰਨਾ ਪੈਂਦਾ। ਥੋੜ੍ਹੀ ਮਿਹਨਤ ਤੇ ਕੁੱਟਣ ਤੇ ਲੱਗਦੀ ਹੈਗੀ, ਪਰ ਇਹ 'ਤੇ ਕੋਈ ਹੋਰ ਕੋਈ ਖਰਚਾ ਨਹੀਂ ਆਉਂਦਾ, ਨਾ ਤਾਂ ਇਹ ਜ਼ਿਆਦਾ ਮਹਿੰਗਾ ਹੁੰਦਾ ਤੇ ਨਾ ਕੁਛ ਮਤਲਬ ਕਿ ਕੋਈ ਹੋਰ ਆਪਾਂ ਨੂੰ ਜ਼ਿਆਦਾ ਔਖ ਔਖ ਆਉਂਦੀ ਕੋਈ। ਸਿਰਫ ਕੁੱਟਣ ਦੇ ਮਤਲਬ ਥੋੜ੍ਹੀ ਜਿਹੀ ਔਖ ਆਉਂਦੀ ਕਿਉਂਕਿ ਟਾਈਮ ਜ਼ਿਆਦਾ ਲੱਗਦਾ। ਮਿਕਸੀ ਦੇ ਵਿੱਚ ਨਹੀਂ ਤੁਸੀਂ ਇਹਨੂੰ ਪੀਸਣਾ, ਮਿਕਸੀ ਵਿੱਚ ਨਾ ਹੀ ਇਹ ਸਹੀ ਪੀਸਿਆ ਜਾਂਦਾ ਤੇ ਮਿਕਸੀ ਦੇ ਵਿੱਚ ਪੀਸਣਾ ਵੀ ਨਹੀਂ ਹੈਗਾ। ਤੇ ਜਿਹੜੇ ਆਪਣੇ ਬੁੱਲ ਕਾਲੇ ਆ, ਬੁੱਲ ਮਤਲਬ ਕਿ ਬਿਲਕੁਲ ਸਹੀ ਹੋ ਜਾਣਗੇ ਬੁੱਲ ਤੁਹਾਡੇ ਜਿਹੜੇ ਹੋਣਗੇ ਇੱਕ ਦੋ ਦਿਨਾਂ ਦੇ ਵਿੱਚ। ਜੇਕਰ ਥੋੜ੍ਹੇ ਮੋਟੇ ਕਾਲੇ ਆ, ਮਤਲਬ ਕਿ ਉਹ ਇੱਕ ਦਿਨ ਦੇ ਵਿੱਚ ਹੀ ਹੋ ਜਾਣਗੇ। ਪਰ ਜਿਹੜੇ ਆਪਣੇ ਦੰਦ ਜ਼ਿਆਦਾ ਖਰਾਬ ਹੁੰਦੇ ਆ, ਉਹ ਤੁਹਾਡੇ ਇੱਕ ਦਿਨ ਦੇ ਵਿੱਚ ਹੀ ਸਹੀ ਹੋ ਜਾਣਗੇ ਜਦੋਂ ਤੁਸੀਂ ਇਹ ਚੀਜ਼ ਨੂੰ ਆਪਣੇ ਇੱਕ ਦੰਤ ਮੰਜਣ ਵਾਂਗੂ ਦੰਦਾਂ ਤੇ ਉਹ ਕਰੋਗੇ। ਸਭ ਤੋਂ ਪਹਿਲਾਂ ਤੁਸੀਂ ਧਿਆਨ ਰੱਖਿਓ ਵੀ ਵੀਡੀਓ ਨੂੰ ਪੂਰੀ ਦੇਖਿਓ ਤੇ ਤਿਆਰ ਕਰਨ ਦਾ ਤਰੀਕਾ ਸਮਝ ਤਿਆਰ ਇਹਨੂੰ ਕਿਵੇਂ ਕਰਨਾ। ਆਹ ਦੇਖੋ ਵੀ ਚਾਲੀ ਪੰਜਾਹ ਮਿੰਟ ਕੁੱਟਿਆ ਤਾਂ ਜਾ ਕੇ ਇੰਨਾ ਜ਼ਿਆਦਾ ਇਹ ਮਤਲਬ ਕਿ ਪਾਊਡਰ ਬਣਿਆ, ਕਿਉਂਕਿ ਬਹੁਤ ਜ਼ਿਆਦਾ ਸਖਤ ਹੁੰਦਾ ਇਹ। ਇਹ ਇੱਕ ਤਰ੍ਹਾਂ ਦਾ ਮਤਲਬ ਸੱਕ ਹੀ ਹੁੰਦਾ। ਇਹਦਾ ਨਾਮ ਦੱਸ ਦਿੰਦੇ ਆਪਾਂ, ਦੰਦਾਸਾ ਹੁੰਦਾ ਇਹ। ਕਿਸੇ ਵੀ ਪੰਸਾਰੀ ਤੋਂ ਜਾ ਕੇ ਤੁਸੀਂ ਲੈ ਸਕਦੇ ਹੋ, ਦੰਦਾਸਾ ਕਹਿ ਦਿਓ। ਮਤਲਬ ਕਿ ਦੰਦਾਸਾ ਸਪੈਸ਼ਲ ਇਹ ਦੰਦਾਂ ਵਾਸਤੇ ਮੰਨਿਆ ਜਾਂਦਾ। ਦੰਦਾਂ ਦੇ ਕੋਈ ਕੀੜਾ ਪਿਆ ਹੋਵੇ, ਦੰਦਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਹੋਵੇ, ਇਹ ਦੰਦਾਸਾ ਲਿਆਓ ਤੁਸੀਂ ਤੇ ਇਸ ਤਰੀਕੇ ਨਾਲ ਕੁੱਟ ਕੇ ਤੇ ਵਰਤਣਾ ਕਿਵੇਂ, ਵਰਤਣ ਦਾ ਆਪਾਂ ਤਰੀਕਾ ਦੱਸਾਂਗੇ। ਵਰਤਣਾ ਵੀ ਮਤਲਬ ਕਿਵੇਂ ਵਰਤਣਾ, ਤੁਸੀਂ ਕਦੋਂ ਵਰਤਣਾ। ਇਹ ਐ ਨਹੀਂ ਵੀ ਆਪਾਂ ਵੀ ਕਦੋਂ ਵੀ ਵਰਤ ਲਈਏ ਇਹਨੂੰ, ਇਹਨੂੰ ਵਰਤਣ ਦਾ ਵੀ ਇੱਕ ਟਾਈਮ ਹੁੰਦਾ। ਤੇ ਇਸ ਤਰੀਕੇ ਨਾਲ ਦੇਖੋ ਵੀ ਕੁੱਟ ਕੇ ਬਿਲਕੁਲ ਇਹ ਪੇਸਟ ਬਣ ਗਿਆ ਇੱਕ ਤਰ੍ਹਾਂ ਦਾ। ਬਹੁਤ ਮਤਲਬ ਕਿ ਥੋੜ੍ਹੀ ਪਕਾਈ ਦਾ ਕਰਾਉਂਦਾ ਕੁੱਟਣ ਦੇ, ਹੋਰ ਮਤਲਬ ਕਿ ਇਹਦੇ ਕੋਈ ਚੱਕਰ ਨਹੀਂ ਗਾ, ਨਾ ਤਾਂ ਇਹ ਜ਼ਿਆਦਾ ਕੋਈ ਮਹਿੰਗਾ। ਧਿਆਨ ਰੱਖਿਓ ਵੀ ਕਿਤੇ ਤੁਸੀਂ ਹੋਰ ਕੋਈ ਸੱਕ ਨਾ ਲਿਆਓ, ਦੰਦਾਸਾ ਕਹਿ ਕੇ ਲਿਆਓ, ਕਿਉਂਕਿ ਕਈ ਤਰ੍ਹਾਂ ਦੇ ਸੱਕ ਆਉਂਦੇ ਆ। ਦੰਦਾਸਾ ਸਪੈਸ਼ਲ ਹੁੰਦਾ, ਮਤਲਬ ਦੰਦਾਂ ਵਾਸਤੇ ਇਹੀ ਕਹਿ ਕੇ ਲਿਆਉਣਾ। ਤੇ ਬੁੱਲ ਕਾਲੇ ਆ ਜੇਕਰ ਤਾਂ ਤਾਂ ਬੁੱਲਾਂ ਦੇ ਤੁਸੀਂ ਮਤਲਬ ਕਿ ਜਿਹੜਾ ਇਹ ਪੇ ਆਪਾਂ ਪੇਸਟ ਜਿਹਾ ਬਣਾਇਆ, ਤਾਂ ਤੁਸੀਂ ਲੈ ਕੇ ਬੁੱਲਾਂ 'ਤੇ ਇਹਦੀ ਮਾਲਿਸ਼ ਕਰਨੀ ਆ, ਮਤਲਬ ਕਿ ਨੋਰਮਲ ਹੱਥ ਨਾਲ, ਪੋਲੇ ਹੱਥ ਨਾਲ। ਇਹਦੀ ਨੋਰਮਲ ਪੋਲੇ ਹੱਥ ਨਾਲ ਮਾਲਿਸ਼ ਕਰਨੀ ਹੈ ਬੁੱਲਾਂ ਦੇ ਉੱਤੇ, ਜਿਹੜੇ ਬੁੱਲ ਤੁਹਾਡੇ ਕਾਲੇ ਹੋਏ ਹੁੰਦੇ ਆ, ਤੇ ਤੁਹਾਡੇ ਕਾਲੇ ਬੁੱਲ ਸਹੀ ਹੋ ਜਾਣਗੇ। ਤੇ ਹੁਣ ਦੰਦਾਂ ਵਾਸਤੇ, ਤੁਸੀਂ ਦੰਦਾਂ ਵਾਸਤੇ ਕੀ ਕਰਨਾ? ਦੰਦਾਂ ਵਾਸਤੇ ਤੁਸੀਂ ਮਤਲਬ ਕਿ ਜੇਕਰ ਕਰੇੜਾ ਲੱਗਿਆ ਤਾਂ ਦੰਦਾਂ ਤੁਸੀਂ ਮਤਲਬ ਕਿ ਹੱਥਾਂ ਨਾਲ ਇੱਕ ਚੁੰਡੀ ਨਾਲ ਲੈ ਕੇ ਤੁਸੀਂ ਨੇ ਦੰਦਾਂ ਦੇ ਪੂਰੇ ਜ਼ੋਰ ਦੀ, ਜਿਵੇਂ ਆਪਾਂ ਦੰਤ ਮੰਜਣ ਕਰਿਆ ਕਰਦੇ ਹਾਂ, ਉਸ ਤਰੀਕੇ ਨਾਲ ਕਰਨਾ ਇਹ। ਘੱਟੋ ਘੱਟ ਦਸ ਤੋਂ ਪੰਦਰਾਂ ਮਿੰਟ ਕਰਨਾ ਦੰਦਾਂ ਤੇ। ਯਾਦ ਰੱਖਿਓ ਵੀ ਮਸੂੜਿਆਂ ਦੇ ਨਾ ਫਿਰ ਇਹਨੂੰ, ਫਿਰ ਤੁਹਾਡੇ ਮਸੂੜੇ ਜਿਹੜੇ ਜ਼ਖਮੀ ਹੋ ਜਾਣਗੇ।
ਤੇ ਫਿਰ ਖੂਨ ਵੀ ਆ ਸਕਦਾ ਉੱਤੇ। ਪਰ ਤੁਸੀਂ ਇਹਨੂੰ ਧਿਆਨ ਨਾਲ ਮਤਲਬ ਕਿ ਆਪਣੇ ਦੰਦਾਂ ਤੇ ਮਾਰਿਓ, ਜਿਹੜਾ ਕਰੇੜਾ ਹੋਊਗਾ ਤੁਹਾਡੇ, ਕਰੇੜਾ ਬਿਲਕੁਲ ਨਹੀਂ ਰਹਿਣਾ ਦੰਦਾਂ ਦੇ, ਦੁੱਧ ਵਰਗੇ ਚਿੱਟੇ ਦੰਦ ਨਿਕਲ ਜਾਣਗੇ ਤੇ ਬੁੱਲ ਜਿਹੜੇ ਕਾਲੇ ਆ ਉਹ ਵੀ ਸਹੀ ਹੋ ਜਾਣਗੇ। ਤੁਸੀਂ ਬੁੱਲਾਂ ਤੇ ਮਾਲਿਸ਼ ਕਰ ਸਕਦੇ ਹੋ ਇਹਦੀ, ਤੇ ਕੋਈ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨਹੀਂ ਛੱਡਦਾ ਇਹ ਤੁਹਾਡੇ ਦੰਦਾਂ ਤੇ। ਠੀਕ ਆ ਦੋਸਤੋ ਬਈ, ਇਹ ਤਰੀਕਾ ਵਰਤ ਕੇ ਜ਼ਰੂਰ ਦੇਖਿਓ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੇਕਰ ਵੀਡੀਓ ਚੰਗੀ ਲੱਗੀ, ਤੇ ਜਿਨ੍ਹਾਂ ਨੇ ਇਹ ਤਰੀਕਾ ਪਹਿਲਾਂ ਵਰਤਿਆ ਉਹ ਜ਼ਰੂਰ ਦੱਸਿਓ ਵੀ ਕਿਵੇਂ ਲੱਗਿਆ। ਤੇ ਠੀਕ ਆ ਦੋਸਤੋ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ।